ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਗਤ ਸੁਆਮੀ, ਦੀਨ ਦੁਨੀ ਦੇ ਮਾਲਕ ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸੱਚੇ ਪਾਤਸ਼ਾਹ, ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਨ ਦੁਨੀ ਦੇ ਮਾਲਕ। ਖਾਲਸਾ ਜੀ, ਅੱਜ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਵੀ ਹੈ। ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰੀਏ, ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਜੋਦੜੀ ਕਰੀਏ ਕਿ ਮਹਾਰਾਜ ਜੀ ਸਾਨੂੰ ਵੀ ਨਾਮ ਦੀ ਦਾਤ ਪ੍ਰਾਪਤ ਹੋਵੇ, ਅਸੀਂ ਵੀ ਨਾਮ ਜਪੀਏ, ਨਾਮ ਦੀ ਕਮਾਈ ਕਰੀਏ, ਆਪ ਜੀ ਦੀ ਦਿੱਤੀ ਹੋਈ ਬਾਣੀ ਦਾ ਜਾਪ ਅਭਿਆਸ ਕਰੀਏ, ਤਾਂ ਜੋ ਮਹਾਰਾਜ ਸਾਨੂੰ ਵੀ ਅਕਾਲ ਪੁਰਖ ਵਾਹਿਗੁਰੂ ਦਾ ਪਿਆਰ ਪ੍ਰਾਪਤ ਹੋਵੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਰੀਆਂ ਕਲਾਂ ਵਿੱਚ ਸਮਰੱਥ ਸਨ। ਮਹਾਰਾਜ ਵਿੱਚ ਬੇਅੰਤ ਸ਼ਕਤੀ। ਖਾਲਸਾ ਜੀ, ਆਪ ਅਕਾਲ ਪੁਰਖ ਦਾ ਸਰੂਪ ਹਨ, ਆਪ ਉਹਦੀ ਜੋਤ ਹਨ, ਆਪ ਮਨੁੱਖਾ ਜਾਮੇ ਵਿੱਚ ਖਾਲਸਾ ਜੀ ਵਰਤ ਗਏ। ਸਤਿਗੁਰੂ ਜੀ ਮਹਾਰਾਜ ਜੀ ਨੇ ਹਰ ਚੀਜ਼ ਨੂੰ ਜਰ ਕੇ ਰੱਖਿਆ, ਵੱਡੀ ਤੋਂ ਵੱਡੀ ਸ਼ਕਤੀ ਮਹਾਰਾਜ ਨੇ ਜਰ ਸ਼ਕਤੀ ਨੂੰ ਜਰਿਆ। ਐਸੇ ਸਤਿਗੁਰੂ ਦੀਨ ਦਿਆਲ ਮਹਾਰਾਜ ਸਾਡੇ ਵਾਸਤੇ ਮਹਾਰਾਜ ਨੇ ਆਪਣੇ ਖਾਲਸੇ ਪੰਥ ਨੂੰ ਦਿਖਾਉਣ ਵਾਸਤੇ, ਸਿਖਾਉਣ ਵਾਸਤੇ ਖਾਲਸਾ ਜੀ ਇਹ ਸਾਰੀਆਂ ਖੇਡਾਂ ਕੀਤੀਆਂ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੱਕ ਜੋ ਵੀ ਖੇਡਾਂ ਮਹਾਰਾਜ ਨੇ ਕੀਤੀਆਂ, ਆਪਣੇ ਖਾਲਸੇ ਨੂੰ ਪੂਰਾ ਕਰਨ ਵਾਸਤੇ, ਆਪਣੇ ਖਾਲਸੇ ਨੂੰ ਸੋਝੀ ਦੇਣ ਵਾਸਤੇ, ਆਪਣੇ ਖਾਲਸੇ ਨੂੰ ਹਰ ਰੰਗ ਵਿਖਾਉਣ ਵਾਸਤੇ ਮਹਾਰਾਜ ਨੇ ਇਹ ਖੇਡਾਂ ਕੀਤੀਆਂ। ਨਹੀਂ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲ ਕੋਈ ਵੇਖ ਜਾਵੇ, ਐਡੀ ਕਿਸੇ ਵਿੱਚ ਜੁਰਤ ਨਹੀਂ। ਸੰਸਾਰ ਵਿੱਚ ਵੱਡੇ ਤੋਂ ਵੱਡੀ ਸ਼ਕਤੀ ਗੁਰੂ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਵਸਦੀ ਸੀ। ਖਾਲਸਾ ਜੀ, ਜਿਸ ਵੇਲੇ ਚੰਦੂ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਤਸੀਹੇ ਦੇਣੇ ਕੀਤੇ, ਕਸ਼ਟ ਦੇਣੇ ਕੀਤੇ, ਖਾਲਸਾ ਜੀ, ਚੰਦੂ ਦੀ ਕਿਹੋ ਜਿਹੀ ਔਕਾਤ ਹੋਈ ਕਿ ਚੰਦੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੋਈ ਕਸ਼ਟ ਦੇ ਦਿੰਦਾ। ਇਹ ਸਾਰੀ ਖੇਡ ਮਹਾਰਾਜ ਦੀ ਆਪਣੀ ਰਚੀ ਹੋਈ। ਸਤਿਗੁਰ ਮਹਾਰਾਜ ਨੇ ਇਹ ਵੀ ਰੰਗ ਆਪਣੇ ਖਾਲਸੇ ਨੂੰ ਬਖਸ਼ਣਾ ਸੀ। ਸੋ ਖਾਲਸਾ ਜੀ, ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਨਾਲ ਜਿਹੜੇ ਸਿੰਘ ਗਏ, ਉਹਨਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਇਹੀ ਕਹਿਣਾ ਕੀਤਾ ਵੀ ਭਾਈ ਤੁਸੀਂ ਖੜ੍ਹ ਕੇ ਤੱਕਣਾ, ਖੜ੍ਹ ਕੇ ਵੇਖਣਾ, ਕੁਛ ਨਹੀਂ ਕਰਨਾ, ਕਿਸੇ ਪ੍ਰਕਾਰ ਦਾ ਕੋਈ ਕੁਝ ਕਾਰਨ ਨਹੀਂ ਬਣਾਉਣਾ, ਤੁਸੀਂ ਬਸ ਵੇਖਣਾ ਹੈ ਪਰਮੇਸ਼ਰ ਦੀ ਰਜ਼ਾ ਵਿੱਚ ਕਿਵੇਂ ਰਹਿਣਾ। ਤੇ ਖਾਲਸਾ ਜੀ, ਸਤਿਗੁਰੂ ਨੇ ਸਾਨੂੰ ਪਰਮੇਸ਼ਰ ਦੀ ਰਜ਼ਾ ਵਿੱਚ ਰਹਿਣਾ ਸਿਖਾਉਣਾ ਕੀਤਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ। ਮਹਾਰਾਜ ਤੱਤੀ ਤਵੀ ਤੇ ਬੈਠੇ ਹਨ, ਸਤਿਗੁਰੂ ਜੀਆਂ ਦੇ ਸੀਸ ਉੱਤੇ ਤੱਤਾ ਰੇਤਾ ਖਾਲਸਾ ਜੀ ਪਾਇਆ ਜਾ ਰਿਹਾ। ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਦੇਗੇ ਵਿੱਚ ਉਬਾਲਿਆ ਗਿਆ ਸੀ। ਮਹਾਰਾਜ ਦੇ ਸਰੀਰ ਤੋਂ ਜਿਹੜਾ ਸਾਰਾ ਹੀ ਲਗਭਗ ਮਾਸ ਖਾਲਸਾ ਜੀ ਉਤਰ ਗਿਆ ਸੀ।
ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਕਿੰਨੇ ਦਿਨ ਏਦਾਂ ਤਸੀਹੇ ਦਿੱਤੇ ਗਏ, ਨਾ ਕੁਝ ਪਿਆਇਆ ਗਿਆ, ਨਾ ਕੁਝ ਖਵਾਇਆ ਗਿਆ। ਵੈਸੇ ਵੀ ਸਤਿਗੁਰੂ ਜੀ ਨੇ ਕੋਈ ਵੀ ਉੱਥੋਂ ਇੱਕ ਦਾਣਾ ਅੰਨ ਦਾ ਨਹੀਂ ਖਾਧਾ। ਮਹਾਰਾਜ ਕਹਿੰਦੇ ਚੰਦੂ ਪਾਪੀ ਦੇ ਘਰ ਦਾ ਪਾਣੀ ਵੀ ਨਹੀਂ ਪੀਣਾ। ਤੇ ਖਾਲਸਾ ਜੀ ਜਿਹੜੀ ਚੰਦੂ ਦੀ ਨੂੰਹ ਸੀ, ਉਹ ਮਹਾਰਾਜ ਸੱਚੇ ਪਾਤਸ਼ਾਹ ਵਾਸਤੇ ਜਿਹੜਾ ਮਿੱਠਾ ਪਾਣੀ ਲੈ ਕੇ ਆਈ ਸੀ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਕੋਈ ਛਕਣਾ ਨਹੀਂ, ਤੇ ਮਹਾਰਾਜ ਮੈਂ ਤੇ ਆਪ ਜੀ ਦੀ ਆਗਿਆਕਾਰ ਹਾਂ, ਮੇਰੀ ਆਪ ਜੀ ਤੇ ਸ਼ਰਧਾ ਹੈ। ਖਾਲਸਾ ਜੀ ਉਹ ਸਿੱਖਾਂ ਦੀ ਪੁੱਤਰੀ ਸੀ, ਕਿਸੇ ਪੁਰਾਣੇ ਕਰਮ ਕਰਕੇ ਚੰਦੂ ਦੇ ਘਰ ਵਿਆਹੀ ਗਈ। ਉਸ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਮਿਲੀ, ਸਤਿਗੁਰੂ ਜੀ ਨੂੰ ਕਹਿਣਾ ਕੀਤਾ, ਮਹਾਰਾਜ ਜੀ ਇਹ ਮਿੱਠਾ ਜਲ ਹੈ। ਖਾਲਸਾ ਜੀ ਮਿੱਠੇ ਜਲ ਦਾ ਉੱਦਾਂ ਵੀ ਇੱਕ ਵੱਖਰਾ ਰੰਗ ਹੈ ਕਿ ਜੇ ਕਿਸੇ ਨੂੰ ਭੁੱਖ ਲੱਗੀ ਹੋਵੇ, ਉਹ ਪਾਣੀ ਵਿੱਚ ਮਿੱਠਾ ਪਾ ਕੇ ਪੀ ਲਵੇ ਤੇ ਉਹਦੀ ਜਿਹੜੀ ਭੁੱਖ ਹੈ ਮਰ ਜਾਂਦੀ ਹੈ, ਭਾਵ ਕਿ ਉਹਦੀ ਭੁੱਖ ਦੀ ਪੂਰਤੀ ਹੋ ਜਾਂਦੀ। ਪਰ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਸ ਵੇਲੇ ਮਨ੍ਹਾ ਕਰ ਦਿੱਤਾ ਸੀ, ਜਲ ਛਕਿਆ ਨਹੀਂ ਸੀ। ਪਰ ਸਤਿਗੁਰੂ ਜੀ ਨੇ ਇੱਕ ਨਾਲ ਗੱਲ ਕਹੀ ਵੀ ਸੀ ਖਾਲਸਾ ਜੀ ਕਿ ਇਹ ਸਮਾਂ ਜਿਹੜਾ ਤੂੰ ਪੁੱਤਰੀਏ ਸਾਡੇ ਵਾਸਤੇ ਜਲ ਲੈ ਕੇ ਆਏਂਗੀ ਆਈ ਹੈ ਨਾ, ਇਹ ਵੀ ਮਹਾਰਾਜ ਦੀ ਕਿਰਪਾ ਵਰਤੇਗੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੈਨੂੰ ਵੀ ਆਪਣੇ ਚਰਨਾਂ ਕਮਲਾਂ ਵਿੱਚ ਥਾਂ ਦੇਣਗੇ। ਤੂੰ ਸਾਨੂੰ ਜਲ ਪੁੱਛਿਆ ਤੇ ਸਾਡੇ ਸਿੱਖ ਇਸੇ ਜਲ ਨੂੰ ਲੰਗਰ ਲਾਇਆ ਕਰਨਗੇ, ਸਾਰੀ ਲੁਕਾਈ ਛਕਿਆ ਕਰੇਗੀ। ਸੋ ਖਾਲਸਾ ਜੀ ਇਸ ਕਰਕੇ ਵੀ ਮਹਾਰਾਜ ਦੇ ਨਾਂ ਤੇ ਛਬੀਲਾਂ ਲੱਗਦੀਆਂ ਨੇ, ਜਿਹੜੀਆਂ ਆਪਾਂ ਅੱਜ ਦੇ ਦਿਨ ਆਮ ਕਰਕੇ ਵੱਧ ਤੋਂ ਵੱਧ ਹਰ ਥਾਂ ਤੇ ਦਿਖਦੀਆਂ। ਸੋ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਈ ਪ੍ਰਕਾਰ ਦੇ ਖਾਲਸਾ ਜੀ ਦੁੱਖ ਦੇ ਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਵਾਸਤੇ ਫਿਰ ਚੰਦੂ ਨੇ ਨਾ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਈਨ ਨਾ ਮੰਨੀ ਉਹਦੀ ਮੂਰਖ ਦੀ, ਉਹ ਪਾਪੀ ਦੀ, ਫਿਰ ਖਾਲਸਾ ਜੀ ਉਹਨੇ ਕਹਿਣਾ ਕੀਤਾ ਕਿ ਕੱਲ੍ਹ ਨੂੰ ਮੈਂ ਨਾ ਇੱਕ ਗਾਈਂ ਦੀ ਖਲ ਲੈ ਕੇ ਆਵਾਂਗਾ, ਮਰੀ ਹੋਈ ਗਾਈਂ ਦੀ ਖਲ ਲਿਆ ਕੇ ਉਹਦੇ ਵਿੱਚ ਸਤਿਗੁਰ ਦੇ ਸਰੀਰ ਨੂੰ ਮੜਾਂਗਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਰੀਰ ਨੂੰ ਆਸੇ ਪਾਸਿਓਂ ਖਾਲਸਾ ਜੀ ਉਹ ਗਿੱਲੀ ਖਲ ਨਾਲ ਉਹਨੇ ਮੜਨਾ ਸੀ ਤੇ ਫਿਰ ਉਹ ਜਿੱਦਾਂ ਜਿੱਦਾਂ ਖਲ ਸੁੱਕਦੀ ਜਾਂਦੀ ਹੈ, ਉੱਦਾਂ ਉੱਦਾਂ ਬੰਦੇ ਦੇ ਪ੍ਰਾਣ ਲੈ ਜਾਂਦੀ ਹੈ। ਜਦੋਂ ਗਾਈਂ ਦੀ ਖਲ ਜਾਂ ਕਿਸੇ ਡੰਗਰ ਦੀ ਗਾਂ ਦੀ ਖਲ ਜਦੋਂ ਸੁੱਕਣ ਲੱਗ ਪਈ ਨਾ, ਚਮੜਾ ਹੁੰਦਾ ਉਹ, ਤੇ ਫਿਰ ਉਹ ਘੁ- ਘੁੱਟੀ ਜਾਂਦੀ, ਜਿਹੜੀ ਉਹਦੇ ਵਿੱਚ ਚੀਜ਼ ਵਲੇਟੀ ਹੁੰਦੀ ਉਹਨੂੰ ਮਾਰ ਦਿੰਦੀ। ਸੋ ਸਤਿਗੁਰੂ ਜੀਆਂ ਨੇ ਮਨ ਵਿੱਚ ਵਿਚਾਰਨਾ ਕੀਤਾ ਕਿ ਇਹ ਮੂਰਖ ਇਹ ਕੰਮ ਜ਼ਰੂਰ ਕਰੇਗਾ, ਤੇ ਪਰ ਸਾਨੂੰ ਉਪਦੇਸ਼ ਹੈ ਧੰਨ ਗੁਰੂ ਨਾਨਕ ਸਾਹਿਬ ਦਾ, ਗਊ ਤੇ ਗਰੀਬ ਦੀ ਰੱਖਿਆ ਕਰਨੀ। ਅਸੀਂ ਗਾਂ ਦੀ ਖਲ ਵਿੱਚ ਆਪਣੇ ਸਰੀਰ ਨੂੰ ਨਹੀਂ ਲਪੇਟਾਂਗੇ, ਲਪੇਟਣ ਨਹੀਂ ਦੇਵਾਂਗੇ। ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਦਿਨ ਫਿਰ ਬੇਨਤੀ ਕੀਤੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਿੰਘਾਂ ਨੂੰ ਵੀ ਅੱਜ ਭਾਈ ਅਸੀਂ ਇਸ਼ਨਾਨ ਕਰਨਾ ਚਾਹੁੰਦੇ। ਇਹ ਸਾਰਾ ਹੀ ਜੋ ਕੌਤਕ ਕੀਤਾ ਸਤਿਗੁਰੂ ਜੀਆਂ ਨੇ, ਇਹ ਜਿੰਨੇ ਤਸੀਹੇ ਜਿੰਨੇ ਕਸ਼ਟ ਸਾਰੇ ਗੁਰੂ ਕੇ ਸਿੱਖਾਂ ਨੇ ਦੇਖੇ, ਅੱਖਾਂ ਨਾਲ ਤੱਕਿਆ, ਅੱਖਾਂ ਜਲ ਨਾਲ ਵਹਿੰਦੀਆਂ ਨੇ। ਕਈ ਪ੍ਰਕਾਰ ਦੀਆਂ ਸ਼ਕਤੀਆਂ ਸਤਿਗੁਰੂ ਦੇ ਚਰਨਾਂ ਕਮਲਾਂ ਵਿੱਚ ਆਈਆਂ। ਖਾਲਸਾ ਜੀ ਖਵਾਜਾ ਪੀਰ ਆਇਆ, ਜਿਹੜਾ ਜਲ ਦਾ ਪੀਰ ਹੈ, ਸ਼ਿਵਜੀ ਖਾਲਸਾ ਜੀ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਆਇਆ। ਸਾਈਂ ਮੀਆਂ ਮੀਰ ਜੀ ਉਸ ਵੇਲੇ ਦਾ ਵੱਡਾ ਫਕੀਰ ਆਇਆ। ਖਾਲਸਾ ਜੀ ਸਿੱਧ ਆਏ ਸਾਰੀ ਮੰਡਲੀ ਬਣਾ ਕੇ, ਹਰ ਪ੍ਰਕਾਰ ਦੀ ਦੇਵੀ ਦੇਵਤਾ ਉੱਥੇ ਪਹੁੰਚੇ। ਇੱਥੋਂ ਤੱਕ ਕਿ ਮੁਹੰਮਦ ਸਾਹਿਬ ਵੀ ਸਤਿਗੁਰ ਦੇ ਚਰਨਾਂ ਕਮਲਾਂ ਵਿੱਚ ਪਹੁੰਚਿਆ ਕਿ ਮਹਾਰਾਜ ਮੇਰੀ ਕੌਮ ਨੂੰ ਇਹਨੇ ਕਲੰਕ ਲਾਉਣਾ ਕੀਤਾ, ਮੈਨੂੰ ਮਾਫ ਕਰਿਓ। ਸੋ ਇਹ ਸਾਰੀਆਂ ਸ਼ਕਤੀਆਂ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਆਈਆਂ ਕਿ ਸਾਨੂੰ ਹੁਕਮ ਦਿਓ, ਪਰ ਸਤਿਗੁਰ ਕਹਿੰਦੇ ਨਹੀਂ, ਅਸੀਂ ਭਾਣਾ ਮੰਨਣ ਵਾਸਤੇ ਤਿਆਰ ਹਾਂ, ਹੁਕਮ ਤੁਹਾਨੂੰ ਕੀ ਦੇਣਾ, ਅਸੀਂ ਖੁਦ ਮਹਾਰਾਜ ਦੀ ਕਿਰਪਾ ਨਾਲ ਸੰਪੂਰਨ ਹਾਂ।
ਸੋ ਇਸ ਪ੍ਰਕਾਰ ਖਾਲਸਾ ਜੀ ਫਿਰ ਜਦੋਂ ਲਾਸਟ ਵਾਲਾ ਦਿਨ, ਜਿੱਦਣ ਅੱਜ ਮਹਾਰਾਜ ਸੱਚੇ ਪਾਤਸ਼ਾਹ ਖੇਡ ਵਰਤਾਉਂਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਇੰਨੇ ਤਸੀਹੇ ਝੱਲ ਕੇ ਵੀ ਮਹਾਰਾਜ ਦਾ ਦ੍ਰਿੜ ਵਿਸ਼ਵਾਸ, ਬਾਣੀ ਪੜ੍ਹਦੇ, ਨਾਮ ਜਪਦੇ, ਸਤਿਗੁਰ ਸੱਚੇ ਪਾਤਸ਼ਾਹ ਵਿੱਚ ਲਿਵ ਲਿਵ ਜੋੜਦੇ, ਸਵੇਰੇ ਸ਼ਾਮ ਸਮਾਧੀ ਲਾ ਕੇ ਸੱਜੇ ਹੁੰਦੇ। ਸੋ ਖਾਲਸਾ ਜੀ ਅੱਜ ਦੇ ਦਿਨ ਸਿੰਘਾਂ ਨੂੰ ਕਹਿਣ ਲੱਗੇ, ਅਸੀਂ ਇਸ਼ਨਾਨ ਕਰਨਾ ਚਾਹੁੰਦੇ ਹਾਂ। ਚੰਦੂ ਆਇਆ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਚੰਦੂ ਅਸੀਂ ਇਸ਼ਨਾਨ ਕਰਨਾ ਚਾਹੁੰਦੇ ਹਾਂ, ਸਾਨੂੰ ਇਸ਼ਨਾਨ ਕਰਨ ਵਾਸਤੇ ਭੇਜ, ਅਸੀਂ ਇਸ਼ਨਾਨ ਕਰਕੇ ਤੇਰੇ ਕੋਲ ਫਿਰ ਆ ਜਾਵਾਂਗੇ, ਜੋ ਤੂੰ ਕਰਨਾ ਚਾਹੁੰਦਾ ਕਰਕੇ ਵੇਖ ਲਈਂ। ਸੋ ਖਾਲਸਾ ਜੀ ਉਸ ਦਿਨ ਚੰਦੂ ਦੇ ਮਨ ਆਪਣੇ ਆਪ ਕੋਈ ਖੇਡ ਵਰਤੀ। ਚੰਦੂ ਕਹਿੰਦਾ ਵੀ ਠੀਕ ਹੈ, ਤੁਸੀਂ ਇਸ਼ਨਾਨ ਕਰ ਲਓ। ਕਿੰਨੇ ਦਿਨਾਂ ਦਾ ਮਹਾਰਾਜ ਨੇ ਇਸ਼ਨਾਨ ਨਹੀਂ ਸੀ ਕੀਤਾ। ਸੋ ਜਦੋਂ ਇਸ਼ਨਾਨ ਕਰਨ ਵਾਸਤੇ ਸਤਿਗੁਰੂ ਜੀ ਨੂੰ ਬਾਬਾ ਬਿਧੀ ਚੰਦ ਵਰਗੇ, ਭਾਈ ਲੰਗਾਹਾ ਵਰਗੇ, ਜੇਠੇ ਪੁਰਾਣੇ ਵਰਗੇ ਮਹਾਂਪੁਰਸ਼ ਜਿਹੜੇ ਸਿੰਘ ਨਾਲ ਗਏ ਸਨ, ਇਹ ਸਾਰੇ ਖਾਲਸਾ ਜੀ ਸਤਿਗੁਰੂ ਜੀਆਂ ਨੂੰ ਮਹਾਰਾਜ ਦੇ ਸਿੰਘਾਂ ਦੇ ਮੋਢਿਆਂ ਦੇ ਉੱਤੋਂ ਦੀ ਬਾਹਾਂ ਪਾਈਆਂ ਹੋਈਆਂ, ਸਤਿਗੁਰੂ ਜੀ ਕੋਲੋਂ ਤੁਰਿਆ ਨਹੀਂ ਜਾ ਰਿਹਾ, ਪੈਰਾਂ ਦਾ ਸਾਰਾ ਮਾਸ ਲੱਥਾ ਹੋਇਆ, ਛਾਲੇ ਸਰੀਰ ਉੱਤੇ ਸਾਰੇ ਹੋਏ ਹੋਏ। ਸੋ ਕਿਸੇ ਪ੍ਰਕਾਰ ਵੀ ਸਰੀਰ ਜਿਹੜਾ ਸੀ ਖਾਲਸਾ ਜੀ ਉਹ ਮਹਾਰਾਜ ਦਾ ਰੱਖਣ ਯੋਗ ਨਹੀਂ ਸੀ ਰਿਹਾ। ਸੋ ਸਤਿਗੁਰੂ ਜੀਆਂ ਨੇ ਉਸ ਵੇਲੇ ਖਾਲਸਾ ਜੀ ਮਹਾਰਾਜ ਰਾਵੀ ਤੇ ਚੱਲ ਕੇ ਗਏ, ਨਾਲ ਹੀ ਰਾਵੀ ਵਗਦੀ ਹੈ ਜਿੱਥੇ ਮਹਾਰਾਜ ਦਾ ਸ਼ਹੀਦੀ ਸਥਾਨ ਸੀ। ਸੋ ਨਾਲ ਉੱਥੇ ਰਾਵੀ ਤੇ ਜਦੋਂ ਪਹੁੰਚੇ, ਸਤਿਗੁਰ ਸੱਚੇ ਪਾਤਸ਼ਾਹ ਨੇ ਉੱਥੇ ਸਿੰਘਾਂ ਨੂੰ ਕਿਹਾ ਵੀ ਭਾਈ ਜਪਜੀ ਸਾਹਿਬ ਦਾ ਪਾਠ ਸੁਣਾਓ। ਫਿਰ ਉਸ ਵੇਲੇ ਖਾਲਸਾ ਜੀ ਮਹਾਰਾਜ ਨੇ ਆਪਣੇ ਮੁਖੋਂ ਵੀ ਕੀਤਾ। ਸ੍ਰੀ ਜਪਜੀ ਸਾਹਿਬ ਦਾ ਪਾਠ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਬਾਬਾ ਬਿਧੀ ਚੰਦ ਵਰਗੇ ਸੂਰਮਿਆਂ ਨੂੰ ਕਹਿਣਾ ਕੀਤਾ ਵੀ ਸਿੱਖੋ, ਜੋ ਕੁਝ ਤੁਸੀਂ ਤੱਕਿਆ, ਜੋ ਕੁਝ ਇੱਥੇ ਵੇਖਿਆ ਅੱਖਾਂ ਦੇ ਨਾਲ, ਸਾਡੇ ਪੁੱਤਰ ਨੂੰ ਜਾ ਕੇ ਸੁਣਾ ਦਿਓ ਤੇ ਸਾਡੇ ਪੁੱਤਰ ਨੂੰ ਇੱਕ ਗੱਲ ਕਹਿ ਦਿਓ, ਹੁਣ ਮਾਲਾ ਰੱਖ ਦੇਣੀ ਹੈ ਤੇ ਸ੍ਰੀ ਸਾਹਿਬ ਦੇ ਮੁੱਠੇ ਨੂੰ ਹੱਥ ਪਾ ਲੈਣਾ ਹੈ। ਹੁਣ ਇੱਕ ਗੁਣ ਖਾਲਸੇ ਨੂੰ ਹੁਣ ਬਖਸ਼ਣਾ, ਖਾਲਸੇ ਨੂੰ ਸੂਰਮੇ ਬਣਾਉਣਾ ਹੈ। ਅੱਜ ਤੱਕ ਸਾਡੇ ਤੱਕ ਖਾਲਸਾ ਸੰਤ ਰਿਹਾ ਹੈ, ਹੁਣ ਖਾਲਸਾ ਸੂਰਮਾ ਬਣੇਗਾ। ਇਹ ਦੋਵੇਂ ਰੰਗ ਸਾਡੇ ਖਾਲਸੇ ਦੇ ਵਿੱਚ, ਸਾਡੇ ਸਿੱਖਾਂ ਦੇ ਵਿੱਚ ਹੋਣੇ ਚਾਹੀਦੇ। ਸੋ ਖਾਲਸਾ ਜੀ ਅਸਲ ਵਿੱਚ ਖਾਲਸੇ ਨੂੰ ਰੰਗਤ ਦੇਣ ਵਾਸਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼ਹੀਦੀ ਜਾਂ ਜਾਮ ਪੀਤਾ। ਫਿਰ ਸਤਿਗੁਰ ਸੱਚੇ ਪਾਤਸ਼ਾਹ ਨੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਕੇ ਤੇ ਜਦੋਂ ਰਾਵੀ ਦੇ ਵਿੱਚ ਖਾਲਸਾ ਜੀ ਚੁੱਭੀ ਮਾਰੀ, ਮਹਾਰਾਜ ਸੱਚੇ ਪਾਤਸ਼ਾਹ ਉਹਦੇ ਅੰਦਰ ਹੀ ਅਲੋਪ ਹੋ ਕੇ ਬਾਹਰ ਨਹੀਂ ਆਏ। ਸੋ ਇਹ ਸਤਿਗੁਰੂ ਜੀ ਦੀ ਖੇਡ ਸੀ। ਸਤਿਗੁਰ ਸੱਚੇ ਪਾਤਸ਼ਾਹ ਉੱਥੋਂ ਹੀ ਸੱਚਖੰਡ ਜਾ ਬਰਾਜੇ, ਕਿਉਂਕਿ ਪ੍ਰਗਟ ਸਰੂਪ ਕਦੇ ਖਾਲਸਾ ਜੀ ਮਰਿਆ ਨਹੀਂ ਕਰਦੇ, ਕਦੀ ਖਤਮ ਨਹੀਂ ਹੋਇਆ ਕਰਦੇ। ਇੱਥੇ ਕਈ ਸਾਡੇ ਵਰਗੇ ਸੁਣਾਉਣ ਲੱਗੇ ਗੱਲ ਕਹਿ ਦਿੰਦੇ ਨਾ, ਸਤਿਗੁਰੂ ਨਾਨਕ ਸਾਹਿਬ ਆਏ ਤੇ ਆਹ ਕਰਕੇ ਚਲੇ ਗਏ। ਮਹਾਰਾਜ ਕਿਤੇ ਨਹੀਂ ਗਏ, ਸਤਿਗੁਰ ਸੱਚੇ ਪਾਤਸ਼ਾਹ ਦਾ ਪ੍ਰਗਟ ਸਰੂਪ ਨੇ। ਮਹਾਰਾਜ ਦੀਨ ਦੁਨੀ ਦੇ ਮਾਲਕ ਦੀ ਜੋਤ ਪ੍ਰਗਟ ਸਰੂਪ ਹੈ। ਘਟ ਘਟ ਵਿੱਚ ਵਸਦਾ ਪਿਆ ਪਰਮੇਸ਼ਰ ਵਾਹਿਗੁਰੂ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨਾਲ ਪ੍ਰੇਮ ਕਰਕੇ ਵੇਖੋ ਖਾਲਸਾ ਜੀ, ਦਰਸ਼ਨ ਦਿਦਾਰੇ ਹੋ ਜਾਂਦੇ। ਕਈ ਇਹੋ ਜਿਹੇ ਸਿੰਘ ਨੇ, ਸੂਰਮੇ ਨੇ ਇਹੋ ਜਿਹੇ ਧਰਤੀ ਤੇ ਅੱਜ ਵੀ ਬਿਰਾਜਮਾਨ, ਜਿਹੜੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਨਿਤਾ ਪ੍ਰਤ ਦਰਸ਼ਨ ਕਰਦੇ, ਜਿਹੜੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਦੇ ਸਰੂਪ ਦੇ ਵੀ ਦਰਸ਼ਨ ਕਰ ਲੈਂਦੇ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰ ਲੈਂਦੇ।
ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਲੀਆਂ ਵੀ ਫੌਜਾਂ ਧਰਤੀ ਤੇ ਸਜੀਆਂ ਹੋਈਆਂ ਖਾਲਸਾ ਜੀ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਸਾਨੂੰ ਖੇਡਾਂ ਵਿਖਾਉਣੀਆਂ ਕੀਤੀਆਂ। ਫਿਰ ਆਪਣੇ ਪੁੱਤਰ ਵਾਸਤੇ ਉਪਦੇਸ਼ ਦਿੱਤਾ ਵੀ ਜਾਓ ਭਾਈ, ਸਾਡੇ ਪੁੱਤ ਨੂੰ ਕਹਿ ਦਿਓ ਕਿ ਹੁਣ ਸ੍ਰੀ ਸਾਹਿਬ ਚੱਕਣ ਲਈ ਤਿਆਰ ਹੋ ਜਾਵੇ, ਸਾਡੇ ਸਿੱਖਾਂ ਵਿੱਚ ਸੂਰਮਤਾਈ ਭਰ ਦੇਵੇ। ਇੱਥੇ ਕਈ ਕਹਿੰਦੇ ਨੇ ਕਿ ਸ਼ਸਤਰ ਨੂੰ ਹੱਥ ਨਾ ਲਾਵੋ, ਸ਼ਸਤਰ ਵੱਡੇ ਰੱਖਣ ਦੀ ਕੀ ਲੋੜ ਆ, ਇਹ ਪਹਿਨਣ ਦੀ ਕੀ ਲੋੜ ਹੈ। ਜਿਸ ਵੇਲੇ ਪਿਤਾ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦ ਹੋਏ ਖਾਲਸਾ ਜੀ, ਉਸ ਵੇਲੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਜਦੋਂ ਇਹ ਖਬਰਾਂ ਮਿਲੀਆਂ, ਸਿੰਘਾਂ ਨੇ ਜਾ ਕੇ ਰੋ ਰੋ ਕੇ ਬੈਰਾਗ ਵਿੱਚ ਸਾਰੀ ਘਟਨਾ ਸੁਣਾਈ ਕਿ ਇੰਨੇ ਤਸੀਹੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਦਿੱਤੇ ਗਏ ਨੇ। ਸੋ ਉਸ ਵੇਲੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਸਣ ਤੋਂ ਉੱਠ ਕੇ ਸਤਿਗੁਰੂ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਵੱਲ ਨੂੰ ਮੁੱਖ ਕਰਕੇ ਕਹਿਣਾ ਕੀਤਾ ਸੀ ਕਿ ਦੁਨੀਆ ਦਾ ਜਿੰਨੇ ਵੀ ਪਾਪੀ ਨੇ, ਨਰਕਾਂ ਵਿੱਚ ਜਿੰਨਾ ਵੀ ਪਾਪ ਹੈ, ਸ੍ਰਿਸ਼ਟੀ ਉੱਤੇ ਜਿੰਨਾ ਵੀ ਪਾਪ ਹੈ, ਜਿੰਨੇ ਵੀ ਪਾਪੀ ਨੇ, ਉਹ ਸਾਰਿਆਂ ਦਾ ਦੁੱਖ ਮੈਨੂੰ ਇਕੱਲੇ ਨੂੰ ਲੱਗੇ ਜੇ ਮੈਂ ਆਪਣੇ ਪਿਤਾ ਸਤਿਗੁਰੂ ਜੀ ਦਾ ਬਦਲਾ ਨਾ ਲਵਾਂ। ਉਸ ਵੇਲੇ ਸਤਿਗੁਰੂ ਜੀ ਮਹਾਰਾਜ ਨੇ ਸ੍ਰੀ ਸਾਹਿਬਾਂ ਨੂੰ ਹੱਥ ਪਾਉਣਾ ਕੀਤਾ ਸੀ। ਸੋ ਖਾਲਸਾ ਜੀ, ਦੋ ਸ੍ਰੀ ਸਾਹਿਬਾਂ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਨਾਉਣੀਆਂ ਕੀਤੀਆਂ। ਫਿਰ ਸਤਿਗੁਰੂ ਮੀਰੀ ਤੇ ਪੀਰੀ ਦੇ ਮਾਲਕ ਬਣੇ ਤੇ ਸਤਿਗੁਰੂ ਦੀਨ ਦੁਨੀ ਦੇ ਮਾਲਕ ਨੇ ਇੱਕ ਵਾਰ ਤੁਰਕਾਂ ਦੀਆਂ ਜੜ੍ਹਾਂ ਹਿਲਾ ਦਿੱਤੀਆਂ ਸਨ। ਐਡੇ ਵੀਰ ਸੀ, ਐਡੇ ਸੂਰਮੇ ਯੋਧੇ, ਪਰਉਪਕਾਰੀ ਸਾਧੂ ਸਤਿਗੁਰੂ ਸੱਚੇ ਪਾਤਸ਼ਾਹ ਦਾ ਸਰੂਪ ਸੀ ਖਾਲਸਾ ਜੀ। ਜਿਸ ਵੇਲੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਿਲਾਂ ਨੂੰ ਜਾਇਆ ਕਰਦੇ, ਜਿਹੜੀਆਂ ਸ੍ਰੀ ਹਰਿਮੰਦਰ ਸਾਹਿਬ ਦੇ ਪਿਛਲੇ ਪਾਸੇ ਖਾਲਸਾ ਜੀ ਪੁਰਾਤਨ ਗਲੀਆਂ ਸਨ, ਉਹ ਏਡੀਆਂ ਛੋਟੀਆਂ ਸਨ, ਜਦੋਂ ਉਹਦੇ ਵਿੱਚ ਮਹਾਰਾਜ ਤੁਰਦੇ ਸਨ ਤਾਂ ਸੱਚੇ ਪਾਤਸ਼ਾਹ ਦੇ ਮੋਢੇ ਖਹਿੰਦੇ ਸਨ। ਸੋ ਇਹੋ ਜਿਹੀ ਕਿਰਪਾ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਸਰੂਪ ਵਿੱਚ ਧੰਨ ਬਾਬਾ ਬੁੱਢਾ ਜੀ ਦੇ ਵਾਰਾਂ ਨਾਲ ਜਿਨ੍ਹਾਂ ਦਾ ਜਨਮ ਹੋਇਆ, ਪ੍ਰਕਾਸ਼ ਹੋਇਆ, ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਜਿਹੜੀ ਜੋਤ ਹੈ ਖਾਲਸਾ ਜੀ, ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵਿੱਚ ਆ ਬਿਰਾਜੀ। ਸੋ ਮਹਾਰਾਜ ਦੀ ਐਸੀ ਕਿਰਪਾ ਹੋਈ, ਸਤਿਗੁਰੂ ਸੱਚੇ ਪਾਤਸ਼ਾਹ ਨੇ ਫਿਰ ਖਾਲਸਾ ਜੀ ਚਿੜੀਆਂ ਵਰਗੇ ਬੰਦਿਆਂ ਦੇ ਦਿਲ ਸਨ, ਉਹਨਾਂ ਨੂੰ ਸ਼ੇਰ ਬਣਾਇਆ, ਬੱਬਰ ਸ਼ੇਰ ਬਣਾਇਆ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਖਾਲਸਾ ਜੀ ਖਾਲੀ ਲੱਕੜ ਦੀਆਂ ਤੋਪਾਂ ਬਣਾਈਆਂ, ਐਸੀ ਖੇਡ ਮਹਾਰਾਜ ਨੇ ਵਰਤਾਉਣਾ ਕੀਤੀ। ਸੋ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਅੱਜ ਦੇ ਦਿਨ ਖਾਲਸਾ ਜੀ ਸ਼ਹੀਦ ਹੋਏ ਸਨ। ਮਹਾਰਾਜ ਨੂੰ ਯਾਦ ਕਰਕੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਰਾਪ ਜਾਪ ਰੱਖਣੇ ਚਾਹੀਦੇ, ਮਹਾਰਾਜ ਦੀ ਯਾਦ ਵਿੱਚ ਨਾਮ ਜਪਣਾ ਚਾਹੀਦਾ। ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਜਿਹੜੀ ਖਾਲਸਾ ਦੀ ਸ਼ਹੀਦੀ ਹੈ, ਇਹਨੂੰ ਚੇਤੇ ਕਰਕੇ ਮਹਾਰਾਜ ਨੂੰ ਹਮੇਸ਼ਾ ਚਿੱਤ ਵਿੱਚ ਵਸਾ ਕੇ ਰੱਖਣਾ ਚਾਹੀਦਾ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਸਦਾ ਪੂਰੇ ਹਨ। ਮਹਾਰਾਜ ਸੱਚੇ ਪਾਤਸ਼ਾਹ ਨੇ ਪਾਵਨ ਪਵਿੱਤਰ ਸਾਨੂੰ ਬਾਣੀ ਦਿੱਤੀ ਕਿ ਬਾਣੀ ਦਾ ਜਾਪ ਕਰਦੇ ਰਹੋ ਗੁਰਮੁਖੋ, ਬਾਣੀ ਦਾ ਜਾਪ ਕੀਤਿਆਂ ਦੁੱਖ ਦੂਰ ਹੁੰਦੇ। ਗੁਰੂ ਤੋਂ ਬਿਨਾਂ ਖਾਲਸਾ ਜੀ ਕੋਈ ਸਹਾਈ ਨਹੀਂ ਹੁੰਦਾ। ਸਤਿਗੁਰੂ ਆਪਣਾ ਸੱਦ ਸਦਾ ਸਮਾਰੇ, ਗੁਰ ਕੇ ਚਰਨ ਕੇਸ ਸੰਗ ਝਾਰੇ, ਗੁਰ ਕੀ ਬਾਣੀ ਸਿਉ ਰੰਗ ਲਾਏ, ਗੁਰ ਕਿਰਪਾਲ ਹੋਏ ਦੁੱਖ ਜਾਏ, ਗੁਰ ਬਿਨ ਦੂਜਾ ਨਾਹੀ ਥਾਉ, ਗੁਰ ਦਾਤਾ ਗੁਰਦੇਵ।
ਨਾਉ ਗੁਰ ਪਾਰ ਬ੍ਰਹਮ ਪਰਮੇਸ਼ਰ ਆਪ, ਆਠ ਪਹਿਰ ਨਾਨਕ ਗੁਰ ਜਾਪ। ਮਹਾਰਾਜ ਕਹਿੰਦੇ ਆਪ ਨਿਰੰਕਾਰ ਸਰੂਪ ਪਾਰ ਬ੍ਰਹਮ ਪਰਮੇਸ਼ਰ ਹੈ ਗੁਰੂ। ਗੁਰੂ ਨੂੰ ਹਮੇਸ਼ਾ ਯਾਦ ਰੱਖੀਏ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਗਾਉਂਦੇ ਰਹੀਏ, ਬਾਣੀ ਨਾਲ ਪਿਆਰ ਕਰੀਏ। ਜਿਹਦਾ ਬਾਣੀ ਨਾਲ ਪਿਆਰ ਪੈ ਜਾਂਦਾ ਉਹਦਾ ਖਾਲਸਾ ਜੀ ਦੁੱਖ ਨੱਠ ਜਾਂਦਾ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਕੀਤੀ ਹੈ। ਸੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਨੂੰ ਯਾਦ ਕਰੀਏ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰੀਏ। ਮਹਾਰਾਜ ਮਹਾਰਾਜ ਦਾ ਨਾਮ ਜਪੀਏ, ਮਹਾਰਾਜ ਨੂੰ ਚੇਤੇ ਵਿੱਚ ਵਸਾਈਏ, ਸਤਿਗੁਰ ਸੱਚੇ ਪਾਤਸ਼ਾਹ ਨਾਲ ਪ੍ਰੇਮ ਪਵੇ, ਮਹਾਰਾਜ ਨੂੰ ਏਦਾਂ ਸਿਮਰਦੇ ਰਹੀਏ। ਖਾਲਸਾ ਜੀ, ਜਿਹੜਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਨਾਮ ਜਪਦਾ ਫਿਰ ਸੰਕਟ ਉਹਨੂੰ ਕਦੇ ਨਹੀਂ ਆਉਂਦਾ ਤੇ ਗਰਭ ਦੀ ਜੂ- ਜਿਹੜੀ ਜੂਨਾਂ ਦੇ ਵਿੱਚ ਮਹਾਰਾਜ ਕਹਿੰਦੇ ਉਹਨੂੰ ਪੈਣਾ ਨਹੀਂ ਪੈਂਦਾ। ਸੋ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰਾਂ ਵਰਤਾਉਣ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਅਸਥਾਨੇ ਤੇ ਖਾਲਸਾ ਜੀ ਵੱਡੀਆਂ ਵੱਡੀਆਂ ਖੇਡਾਂ ਹੁੰਦੀਆਂ। ਆਓ ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸ਼ਬਦ ਅਵਤਾਰ, ਜਿਹੜਾ ਸਤਿਗੁਰੂ ਦੀ ਬਾਣੀ ਨਾਲ ਭਾਈ ਜੁੜ ਜਾਂਦਾ ਹੈ। ਸ਼ਹੀਦ ਸਿੰਘ ਖਾਲਸਾ ਜੀ ਬਾਣੀ ਨਾਲ ਜੋੜਦੇ ਹਨ। ਸਭ ਤੋਂ ਵੱਡੀ ਗੱਲ ਇਹ ਹੈ, ਜੇ ਆਪਾਂ ਸ਼ਹੀਦਾਂ ਸਿੰਘਾਂ ਦੇ ਦਰ ਤੇ ਜਾਂਦੇ ਹਾਂ, ਉੱਥੋਂ ਭਾਈ ਸਾਨੂੰ ਕੀ ਪ੍ਰਾਪਤ ਹੁੰਦਾ ਹੈ? ਸੁੱਖ ਪ੍ਰਾਪਤ ਹੁੰਦਾ। ਉਹ ਸੁੱਖ ਕਿਵੇਂ ਆਉਂਦਾ ਹੈ? ਉਹਨਾਂ ਦੇ ਦਰ ਉੱਤੇ ਸਜ ਕੇ ਬਾਣੀ ਪੜ੍ਹਨ ਨਾਲ। ਇੱਕ ਤੇ ਤਾਕਤ ਉਹਨਾਂ ਦੇ ਦਰ ਦੀ ਹੁੰਦੀ ਹੈ ਖਾਲਸਾ ਜੀ, ਜਿੱਥੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੋਵੇ ਜਾਂ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਹੋਵੇ ਜਾਂ ਜਿੱਥੇ ਉਹਨਾਂ ਦਾ ਚਰਨ ਪਿਆ ਹੋਵੇ। ਤੇ ਦੂਸਰੀ ਸ਼ਕਤੀ ਖਾਲਸਾ ਜੀ ਧੰਨ ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉੱਥੇ ਸਜੇ ਹੋਣ, ਵੱਡੀ ਤਾਕਤ। ਤੀਸਰੀ ਤਾਕਤ ਖਾਲਸਾ ਜੀ, ਜਦੋਂ ਆਪਾਂ ਨਾਮ ਜਪਦੇ ਹਾਂ, ਉੱਥੇ ਸੰਗਤ ਰੂਪ ਵਿੱਚ ਜਪਦੇ ਹਾਂ ਤੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਸੰਗਤ ਵਿੱਚ ਵਾਹਿਗੁਰੂ ਜੀ ਆਪ ਵਸਦੇ। ਤੇ ਚੌਥੀ ਤਾਕਤ ਖਾਲਸਾ ਜੀ ਮਹਾਰਾਜ ਦੀ ਬਾਣੀ ਜਿਹੜੀ ਅਸੀਂ ਜਪਦੇ ਹਾਂ। ਇਹ ਚਾਰ ਚੀਜ਼ਾਂ ਕਰਕੇ ਸਾਡੀਆਂ ਜਿਹੜੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਇਸੇ ਕਰਕੇ ਮੈਂ ਵਾਰ-ਵਾਰ ਕਹਿੰਦਾ, ਜਦੋਂ ਕਿਸੇ ਦਰ ਜਾਂਦੇ ਹੋ ਤੇ ਨੀਵੇਂ ਹੋ ਕੇ ਜਾਓ, ਸ਼ਰਧਾ ਨਾਲ ਭਰ ਕੇ ਰੱਜ ਕੇ ਮਹਾਰਾਜ ਦੀ ਬਾਣੀ ਦਾ ਜਪ ਅਭਿਆਸ ਕਰੋ। ਵੇਖਿਓ ਸਤਿਗੁਰ ਸੱਚੇ ਪਾਤਸ਼ਾਹ ਕਿਵੇਂ ਝੋਲੀਆਂ ਭਰਦੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਤੁਸੀਂ ਮੰਗਣਾ ਮੰਗਿਆ ਕੀ ਸੀ ਤੇ ਮਹਾਰਾਜ ਨੇ ਦਿੱਤਾ ਕੀ ਹੈ। ਖਾਲਸਾ ਜੀ ਇੱਕ ਮੰਗ ਮੰਗਿਆ, ਮਹਾਰਾਜ ਦੇ ਘਰੋਂ ਹਜ਼ਾਰਾਂ ਚੀਜ਼ਾਂ ਮਿਲ ਜਾਂਦੀਆਂ, ਪਰ ਸ਼ਰਧੇ ਸ਼ਰਧਾਵਾਨ ਸ਼ਰਧ ਸ਼ਰਧਾਹੀਣ ਨੂੰ ਕਦੇ ਕੁਝ ਪ੍ਰਾਪਤ ਨਹੀਂ ਹੁੰਦਾ। ਜਿਹੜਾ ਸ਼ਰਧਾ ਨਾਲ ਭਰਿਆ ਹੋਇਆ ਉਹਨੂੰ ਵੱਡੇ ਵੱਡੇ ਦੁੱਖ ਵੀ ਖਾਲਸਾ ਜੀ ਸਤਿਗੁਰੂ ਚੁਟਕੀਆਂ ਵਿੱਚ ਦੂਰ ਕਰ ਦਿੰਦੇ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਖਾਲਸਾ ਜੀ ਜਿਹੜੀ ਇਹ ਹੱਡ ਬੀਤੀ ਹੈ, ਇੱਕ ਭੈਣ ਨੇ ਸੁਣਾਉਣਾ ਕੀਤੀ ਕਿ ਭੈਣ ਕਹਿੰਦੀ ਮੈਂ ਕਾਲਜ ਪੜ੍ਹਦੀ ਸਾਂ, ਉਸ ਵੇਲੇ ਮੈਨੂੰ ਪਹਿਲੀ ਵਾਰ ਕਾਲਜ ਦੇ ਵਿੱਚ ਖੂਨ ਦੀਆਂ ਉਲਟੀਆਂ ਆਈਆਂ ਤੇ ਮੈਂ ਉਸ ਤੋਂ ਬਾਅਦ ਡਰ ਗਈ ਸਾਂ ਵੀ ਮੇਰੇ ਅੰਦਰ ਇਹ ਕੀ ਇਹੋ ਜਿਹੀ ਚੀਜ਼ ਹੋਈ ਹੋਵੇਗੀ। ਸੋ ਵਾਹਿਗੁਰੂ ਦੀ ਕਿਰਪਾ ਸਦਕਾ ਮਹਾਰਾਜ ਨੇ ਮੈਨੂੰ ਆਪ ਹੀ ਬਚਾਉਣਾ ਕਰਨਾ ਸੀ। ਕਹਿੰਦੇ ਮੈਂ ਟੈਸਟ ਵਗੈਰਾ ਕਰਾਏ, ਸਭ ਕੁਝ ਪਤਾ ਲੱਗਾ ਤੇ ਮੈਨੂੰ ਕੈਂਸਰ ਆਈ।
ਕਹਿੰਦੇ ਜਦੋਂ ਮੈਨੂੰ ਕੈਂਸਰ ਆਈ, ਮੈਂ ਤਾਂ ਪਹਿਲਾਂ ਡਰ ਗਈ, ਟੁੱਟ ਗਈ ਸਾਂ ਵੀ ਮੈਂ ਸ਼ਾਇਦ ਮਰ ਜਾਣਾ, ਕਿਉਂਕਿ ਇਹੋ ਜਿਹੀ ਚੀਜ਼ ਦਾ ਨਾਂ ਹੀ ਕਦੇ ਨਹੀਂ ਸੀ ਸੁਣਿਆ ਤੇ ਸਾਨੂੰ ਇਹੋ ਲੱਗਦਾ ਸੀ ਜਿਹਨੂੰ ਕੈਂਸਰ ਹੋ ਜਾਂਦੀ ਉਹ ਮਰ ਜਾਂਦਾ, ਉਹ ਜੀਂਦਾ ਨਹੀਂ। ਕਹਿੰਦੀ ਮੇਰੀ ਇਹੋ ਜਿਹੀ ਹਾਲਤ ਹੋ ਗਈ, ਮੈਂ ਅੰਦਰ ਬੈਠੀ ਰਹਿਣਾ, ਦਵਾਈ ਖਾ ਲੈਣੀ, ਜੇ ਕਦੇ ਡਾਕਟਰ ਕੋਲ ਲੈ ਜਾਣਾ ਠੀਕ ਹੈ ਇੱਦਾਂ। ਤੇ ਇੰਨੇ ਪੈਸੇ ਵੀ ਨਹੀਂ ਸੀ ਘਰ ਵਿੱਚ ਵੀ ਐਡਾ ਮਹਿੰਗਾ ਕੋਈ ਇਲਾਜ ਕਰਾ ਸਕੀਏ, ਪਰ ਜਿੰਨੇ ਜੋਗੇ ਸਨ ਮੇਰੇ ਘਰ ਦੇ ਕਰਵਾਉਂਦੇ ਰਹੇ। ਪਰ ਉਸ ਤੋਂ ਬਾਅਦ ਕਹਿੰਦੇ ਮੇਰੇ ਮਨ ਵਿੱਚ ਸਤਿਗੁਰੂ ਜੀਆਂ ਨੇ ਆਪੇ ਕਿਰਪਾ ਕੀਤੀ। ਕਹਿੰਦੇ ਮੈਂ ਜਪਜੀ ਸਾਹਿਬ ਤੇ ਰਹਿਰਾਸ ਦੀ ਬਾਣੀ ਸਦਾ ਪੜ੍ਹਦੀ ਸਾਂ। ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ, ਫਿਰ ਕਾਲਜ ਜਾਣਾ, ਘਰ ਦੇ ਕੰਮ ਕਾਜ ਕਰਕੇ ਸ਼ਾਮਾਂ ਨੂੰ ਆ ਕੇ ਰਹਿਰਾਸ ਦਾ ਪਾਠ ਬੈਠ ਕੇ ਚੌਂਕੜੀ ਮਾਰ ਕੇ ਘਰ ਦੇ ਵਿੱਚ ਥੱਲੇ ਬੈਠ ਕੇ ਬਾਣੀ ਪੜ੍ਹਨੀ। ਇਹ ਕੰਮ ਮੇਰੇ ਨਿਤਾ ਪ੍ਰਤ ਦੇ ਸੀ, ਮੈਂ ਕਦੇ ਨਾਗਾ ਨਹੀਂ ਪਾਇਆ ਇਹ ਦੋ ਪਾਠਾਂ ਦਾ। ਸੋ ਖਾਲਸਾ ਜੀ, ਜਿਹੜਾ ਕਿਣਕਾ ਮਾਤਰ ਵੀ ਮਹਾਰਾਜ ਦੀ ਬਾਣੀ ਨਾਲ ਜੁੜਿਆ ਹੋਵੇ ਨਾ, ਸਤਿਗੁਰੂ ਉਹਦੀ ਬਾਂਹ ਜ਼ਰੂਰ ਫੜਦੇ। ਕਹਿੰਦੇ ਮੇਰੇ ਮਨ ਵਿੱਚ ਨਾ ਇੱਦਾਂ ਦਾ ਵਿਸ਼ਵਾਸ, ਇੱਦਾਂ ਦਾ ਖਿਆਲ ਆਇਆ ਕਿ ਕਿਉਂ ਨਾ ਮੈਂ ਵੀ ਮਹਾਰਾਜ ਦੇ ਘਰ ਜਾ ਕੇ ਬਾਣੀ ਪੜ੍ਹਿਆ ਕਰਾਂ, ਕੀ ਪਤਾ ਮੈਂ ਠੀਕ ਹੋ ਜਾਵਾਂ, ਕੀ ਪਤਾ ਸਤਿਗੁਰੂ ਮੇਰਾ ਵੀ ਰੋਗ ਕੱਟ ਦੇਣ, ਵੀ ਮੇਰੀ ਵੀ ਇੰਨੀ ਸ਼ਰਧਾ ਮਹਾਰਾਜ ਦੇ ਬਣ ਆਵੇ। ਕਹਿੰਦੀ ਫਿਰ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਜਾਣਾ ਕੀਤਾ। ਕਹਿੰਦੀ ਪਹਿਲਾਂ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕਰ ਜਾਣਾ, ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਜਾ ਕੇ ਚੁਪਹਿਰੇ ਕਰਨੇ ਸ਼ੁਰੂ ਕਰ ਦਿੱਤੇ। ਇਹ ਅੰਮ੍ਰਿਤਸਰ ਸਾਹਿਬ ਦੀ ਹੈ ਭੈਣ। ਸੋ ਖਾਲਸਾ ਜੀ, ਜਦੋਂ ਕਹਿੰਦੀ ਮੈਂ ਡੇਲੀ ਜਾਣਾ, ਮੇਰਾ ਮਨ ਬਣਨ ਲੱਗ ਪਿਆ। ਪਹਿਲਾਂ ਮੈਂ ਥੋੜ੍ਹਾ ਜਿਹਾ ਤੁਰਦੀ ਸਾਂ ਤੇ ਤੁਰਨ ਤੋਂ ਬਾਅਦ ਕਮਜ਼ੋਰੀ ਆ ਜਾਂਦੀ ਸਰੀਰ ਨੂੰ ਤੇ ਮੈਂ ਬਿਮਾਰ ਹੋ ਜਾਂਦੀ ਸਾਂ, ਕਦੇ ਮੈਂ ਡਿੱਗ ਪੈਂਦੀ ਸਾਂ, ਕਦੇ ਕੁਛ ਹੋ ਜਾਣਾ। ਕਹਿੰਦੀ ਪਹਿਲਾਂ ਮੈਂ ਦਸ ਕੁ ਦਿਨ ਮੈਂ ਹੋਇਆ, ਮੈਂ ਆਪਣੀ ਮੰਮੀ ਨੂੰ ਨਾਲ ਲੈ ਕੇ ਜਾਂਦੀ ਰਹੀ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਮੈਂ ਚੱਲ ਕੇ ਆਉਣ ਲੱਗ ਪਈ। ਧੰਨ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਚੁਪਹਿਰੇ ਸਾਹਿਬ ਦੀ ਸੇਵਾ ਨਿਭਾਉਣੀ ਸ਼ੁਰੂ ਕੀਤੀ। ਮੈਂ ਡੇਲੀ ਕਰਦੀ ਸਾਂ, ਮੈਂ ਐਤਵਾਰ ਨਹੀਂ ਸੀ ਕਰਦੀ, ਮੈਂ ਡੇਲੀ ਕਰਦੀ ਸਾਂ। ਐਤਵਾਰ ਤੇ ਸੰਗਤ ਵਿੱਚ ਕਰਦੀ ਕਰਦੀ ਸਾਂ। ਡੇਲੀ ਜਾਣਾ ਤੇ ਜਾ ਕੇ ਸ਼ਾਮ ਨੂੰ ਪਾਠ ਕਰ ਲੈਣਾ ਗੁਰੂ ਸਾਹਿਬ ਦੀ ਕਿਰਪਾ ਸਦਕਾ। ਚਾਰ ਵਜੇ ਜਾ ਕੇ ਤੇ ਮੈਂ ਆਪਣਾ ਕਾਰਜ ਸਾਰਾ ਅੱਠ ਵਜੇ ਤੱਕ, ਸੱਤ ਵਜੇ ਤੱਕ, ਜਿੰਨੇ ਵਜੇ ਤੱਕ ਮੇਰੇ ਕੋਲ ਜਾਪ ਹੋ ਜਾਣ, ਮੈਂ ਆਰਾਮ ਨਾਲ ਪਿਆਰ ਨਾਲ ਕਰਦੀ ਰਹਿਣਾ। ਤੇ ਨਿਸ਼ਾਨ ਸਾਹਿਬਾਂ ਦੀ ਸੇਵਾ ਉੱਥੇ ਕੱਪੜਾ ਮਾਰ ਕੇ ਆਉਣਾ, ਉਹ ਕੱਪੜੇ ਨੂੰ ਆ ਕੇ ਫਿਰ ਘਰ ਵਿੱਚ ਜਲ ਵਿੱਚ ਨਿਚੋੜ ਕੇ ਉਹਦੇ ਨਾਲ ਇਸ਼ਨਾਨ ਕਰਨਾ ਸ਼ੁਰੂ ਕਰਤਾ। ਕਹਿੰਦੇ ਇੱਦਾਂ ਕਰਨ ਲੱਗ ਪਈ। ਉਸ ਤੋਂ ਬਾਅਦ ਮੇਰੇ ਮਨ ਵਿੱਚ ਆਪਣੇ ਆਪ ਹੀ ਆਇਆ ਕਿਉਂ ਨਾ ਮੈਂ ਮਹਾਰਾਜ ਦੀਆਂ ਪਰਿਕਰਮਾ ਵਿੱਚ ਸੇਵਾ ਕਰਿਆ ਕਰਾਂ। ਕਹਿੰਦੀ ਉਸ ਤੋਂ ਬਾਅਦ ਮੈਂ ਉੱਥੇ ਕੱਪੜਾ ਫੇਰਨਾ, ਉਹਨੂੰ ਵੀ ਘਰੇ ਲਿਆ ਕੇ ਨਿਚੋੜ ਕੇ ਉਹ ਜਲ ਨਾਲ ਇਸ਼ਨਾਨ ਕਰਨਾ। ਫਿਰ ਜਿੱਥੇ ਸੰਗਤਾਂ ਚਰਨ ਕੋ ਧੋ ਕੇ ਅੰਦਰ ਜਾਂਦੀਆਂ, ਉੱਥੋਂ ਜਲ ਲਿਆ ਕੇ ਮੈਂ ਥੋੜ੍ਹਾ ਥੋੜ੍ਹਾ ਖਾਲਸਾ ਜੀ ਛਕਣ ਲੱਗ ਪਈ। ਕਹਿੰਦੀ ਐਸੀ ਗੁਰੂ ਸਾਹਿਬ ਦੀ ਕਿਰਪਾ ਵਰਤੀ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਮੇਰੇ ਤੇ ਹੋਈ ਕਿ ਜਿਹੜਾ ਕੋਈ ਟੈਸਟ ਹੁੰਦਾ ਵਾਹਿਗੁਰੂ ਜੀ ਉਹਦੇ ਵਿੱਚ ਆਉਂਦੀ ਆ ਕੋਈ ਕਿੰਨੇ ਪਰਸੈਂਟ ਹੈ ਜਾਂ ਕਿੱਦਾਂ, ਉਹ ਵਾਹਿਗੁਰੂ ਜਾਣੇ ਕਿਵੇਂ ਆ। ਉਹਦੇ ਵਿੱਚ ਕਹਿੰਦੀ ਵੀ ਆਈ ਜ਼ਰੂਰ, ਪਰ ਜਿੰਨੀ ਪਹਿਲੇ ਟੈਸਟਾਂ 'ਚ ਆਈ ਉਨੀ ਨਹੀਂ ਸੀ, ਮਤਲਬ ਬਹੁਤ ਜ਼ਿਆਦਾ ਘੱਟ ਗਈ। ਕਹਿੰਦੀ ਮੇਰਾ ਭਰੋਸਾ ਬਣ ਗਿਆ ਵੀ ਬਾਬਾ ਦੀਪ ਸਿੰਘ ਸਾਹਿਬ ਨੇ ਕਿਰਪਾ ਕੀਤੀ ਹੈ, ਜੇ ਮੇਰੀ ਇੰਨੀ ਘੱਟ ਆਈ ਹੈ ਮਹਾਰਾਜ ਮੈਨੂੰ ਅਰੋਗ ਵੀ ਕਰਨਗੇ। ਕਹਿੰਦੇ ਉਸ ਤੋਂ ਬਾਅਦ ਮੈਂ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਵਿੱਚ ਬਾਣੀ ਦਾ ਹੀ ਪਹਿਰਾ ਲਾਤਾ। ਮੈਂ ਘਰੇ ਵੀ ਉੱਠਣਾ, ਪਾਠ ਕਰਨਾ, ਕੋਈ ਤੁਰ ਫਿਰ ਲੈਣਾ, ਕੁਝ ਖਾ ਲੈਣਾ, ਫਿਰ ਪਾਠ ਕਰਨਾ, ਕੁਝ ਖਾ ਪੀ ਲੈਣਾ, ਤੁਰ ਫਿਰ ਲੈਣਾ, ਫਿਰ ਪਾਠ ਕਰਨਾ, ਕਿਉਂਕਿ ਮੈਨੂੰ ਘਰ ਦੇ ਕੁਝ ਕਹਿੰਦੇ ਨਹੀਂ ਸੀ, ਉਹਨਾਂ ਨੂੰ ਇਹ ਸੀ ਵੀ ਇਹ ਬਿਮਾਰ ਹੈ। ਕਹਿੰਦੇ ਫਿਰ ਮੈਂ ਵਿਹਲੀ ਹੋਣ ਕਰਕੇ ਮਹਾਰਾਜ ਦੀ ਨਿਤਾ ਪ੍ਰਤ ਬਾਣੀ ਦਾ ਜਾਪ ਕਰਨ ਲੱਗ ਪਈ। ਕਹਿੰਦੇ ਇੱਕ ਦਿਨ ਮੈਂ ਨਾ ਸੋਫੇ ਤੇ ਬੈਠੀ ਸਾਂ ਤੇ ਵਾਹਿਗੁਰੂ ਵਾਹਿਗੁਰੂ ਜਪਦੀ, ਤੇ ਸੋਫੇ ਤੇ ਬੈਠੀ ਬੈਠੀ ਮੈਂ ਅੱਖ ਮੇਰੀ ਲੱਗ ਗਈ। ਐਵੇਂ ਹੋਇਆ ਮੇਰਾ ਜਿਹੜੇ ਕਮਰੇ 'ਚ ਮੈਂ ਬੈਠੀ ਸਾਂ ਉਹਦਾ ਕਮਰਾ ਖੁੱਲਿਆ, ਉਹਦੀ ਇੱਕ ਬਜ਼ੁਰਗ ਅੰਦਰ ਆਏ, ਚਿੱਟੇ ਕੱਪੜੇ ਉਹਨਾਂ ਨੇ ਪਾਏ ਸੀ। ਬਜ਼ੁਰਗ ਆ ਕੇ ਮੇਰੇ ਮੋਢੇ ਨੂੰ ਉਹਨਾਂ ਨੇ ਛੇੜਿਆ ਤੇ ਕਹਿੰਦੇ ਉਹ ਮੈਨੂੰ ਪਤਾ ਹੀ ਨਹੀਂ ਹੈ ਕਿ ਮੈਂ ਜਾਗ ਕੇ ਚੀਜ਼ ਵੇਖੀ ਆ ਕਿ ਸੁੱਤੀ ਨੇ ਵੇਖੀ ਆ। ਕਹਿੰਦੇ ਜਦੋਂ ਮੋਢਾ ਹਿਲਾਇਆ ਮੇਰਾ ਤੇ ਮੈਂ ਉਹਨਾਂ ਨੂੰ ਪੁੱਛਿਆ ਹਾਂਜੀ, ਤੇ ਉਹ ਕਹਿੰਦੇ ਧੀਏ ਮਹਾਰਾਜ ਦੀ ਬਾਣੀ ਪੜ੍ਹਿਆ ਕਰ, ਸੱਚੇ ਪਾਤਸ਼ਾਹ ਦਾ ਨਾਮ ਜਪਿਆ ਕਰ ਤੇ ਜਾ ਜਾ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਸੇਵਾ ਕਰ, ਮਹਾਰਾਜ ਤੈਨੂੰ ਯਾਦ ਕਰਦੇ। ਇੰਨੀ ਗੱਲ ਕਹਿੰਦੇ ਕਹੀ ਤੇ ਮੇਰੀ ਅੱਖਾਂ ਖੁੱਲ੍ਹ ਗਈਆਂ। ਕਹਿੰਦੇ ਜਦੋਂ ਮੈਂ ਚੀਜ਼ ਵੇਖੀ ਮੈਂ ਬੜੀ ਹੈਰਾਨ ਹੋਈ ਵੀ ਇਹ ਕੀ ਚੱਕਰ, ਮੈਂ ਇੱਥੇ ਹੀ ਬੈਠੀ ਸਾਂ, ਇਹੋ ਕੱਪੜੇ ਮੈਂ ਸੁਪਨੇ 'ਚ ਪਾਏ, ਇਸੇ ਬੂਹੇ ਰਾਣੀ ਬਾਬਾ ਜੀ ਆਏ, ਇਹ ਕੀ ਕੌਤਕ ਬਣਿਆ। ਕਹਿੰਦੀ ਮੈਂ ਫਿਰ ਉਸੇ ਵੇਲੇ ਚਲੀ ਗਈ, ਸ਼ਹੀਦਾਂ ਸਾਹਿਬ ਗਈ, ਉੱਥੇ ਜਾ ਕੇ ਸੇਵਾ ਕੀਤੀ, ਬੜਾ ਮਨ ਨੂੰ ਸਕੂਨ ਆਇਆ। ਕਹਿੰਦੀ ਜਦੋਂ ਮੈਂ ਉੱਥੇ ਸੇਵਾ ਕਰਕੇ ਉੱਥੋਂ ਤੁਰਨ ਲੱਗੀ, ਆਪਣੇ ਜੋੜੇ ਲੈ ਕੇ ਬਾਹਰ ਨਿਕਲੀ, ਕਹਿੰਦੀ ਬਾਹਰ ਨਿਕਲਦਿਆਂ ਸਾਰ ਮੈਨੂੰ ਉਲਟੀਆਂ ਆਈਆਂ, ਬਹੁਤ ਸਾਰੀਆਂ ਉਲਟੀਆਂ ਆਈਆਂ ਤੇ ਮੇਰੇ ਸਰੀਰ ਦਾ ਜਿੱਦਾਂ ਅੰਦਰੋਂ ਗੰਦ ਮੰਦ ਕਈ ਕੁਛ ਉਹਦੇ ਨਾਲ ਬਾਹਰ ਆਇਆ, ਮੈਨੂੰ ਕਦੇ ਵੀ ਇੰਨਾ ਫੀਲ ਨਹੀਂ ਸੀ ਹੋਇਆ। ਜਦੋਂ ਉਲਟੀਆਂ ਆਉਣ ਕਰਕੇ ਤੇ ਮੇਰੀ ਸੁੱਧ ਬੁੱਧ ਜਿਹੜੀ ਚਲੀ ਗਈ, ਮੈਂ ਉੱਥੇ ਹੀ ਬੈਠ ਗਈ। ਮੈਨੂੰ ਕਿਸੇ ਨੇ ਚੱਕਿਆ, ਉੱਥੇ ਇੱਕ ਅੰਕਲ ਜੀ ਸਨ, ਉਹਨਾਂ ਨੂੰ ਪਤਾ ਸੀ ਵੀ ਇਹ ਡੇਲੀ ਆਉਂਦੀ ਹੈ ਤੇ ਮੈਂ ਉੱਥੋਂ ਘਿਓ ਲੈਂਦੀ ਹੁੰਦੀ ਸਾਂ ਤੇ ਉਹਨਾਂ ਨੂੰ ਸਾਡੇ ਘਰ ਦਾ ਵੀ ਪਤਾ ਸੀ। ਉਹ ਫਿਰ ਮੈਨੂੰ ਘਰੇ ਛੱਡ ਕੇ ਆਏ। ਕਹਿੰਦੇ ਜਦੋਂ ਘਰੇ ਗਏ, ਘਰ ਦੇ ਕਹਿੰਦੇ ਵੀ ਅੱਜ ਤੋਂ ਬਾਅਦ ਨਹੀਂ ਤੂੰ ਜਾਣਾ, ਵੀ ਜਾਂ ਤੇਰੇ ਨਾਲ ਕੋਈ ਜਾਇਆ ਕਰੂਗਾ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਜਾਣਾ ਜ਼ਰੂਰ ਹੈ, ਮੈਂ ਇੱਥੇ ਹੀ ਠੀਕ ਹੋਵਾਂਗੀ, ਤੁਸੀਂ ਮੇਰੇ ਨਾਲ ਚੱਲਿਆ ਕਰੋ। ਕਹਿੰਦੇ ਅਗਲੇ ਦਿਨ ਮੇਰੀ ਮਾਤਾ ਜੀ ਗਏ, ਉੱਥੇ ਜਾ ਕੇ ਮੈਂ ਸੇਵਾ ਕਰਦੀ ਸਾਂ ਤੇ ਉੱਥੇ ਮੈਂ ਰੋ ਕੇ ਉੱਦਣ ਅਰਦਾਸ ਕੀਤੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰੋ, ਜੇ ਮੇਰਾ ਦੁੱਖ ਰੋਗ ਕੱਟਿਆ ਜਾਂਦਾ ਤੇ ਮਹਾਰਾਜ ਜਿੰਨਾ ਚਿਰ ਮੈਂ ਮੇਰੇ ਸਰੀਰ ਵਿੱਚ ਦਮ ਹੋਊਗਾ ਮੈਂ ਸੇਵਾ ਕਰਨ ਆਇਆ ਕਰੂੰਗੀ, ਮੈਂ ਛੱਡਦੀ ਨਹੀਂ। ਗੁਰੂ ਸਾਹਿਬ ਦੀ ਰਹਿਮਤ ਹੋਈ, ਮਹਾਰਾਜ ਦੀ ਦਇਆ ਹੋਈ ਕਿ ਸਾਨੂੰ ਉੱਥੇ ਕਿਸੇ ਨੇ ਦੱਸਿਆ ਕਿ ਤੁਸੀਂ ਸ਼ਹੀਦੀ ਦੇਗ ਕਰਾਓ, ਇੱਕ ਸ਼ਹੀਦੀ ਦੇਗ ਕਰਾਓ, ਇੱਕ ਸਿੰਘਾਂ ਕੋਲੋਂ, ਪੰਜਾਂ ਸਿੰਘਾਂ ਨਿਹੰਗ ਸਿੰਘਾਂ ਕੋਲੋਂ ਅਰਦਾਸ ਕਰਾਓ ਵੀ ਸਾਡੇ ਬੱਚੇ ਨੂੰ ਵੀ ਸੀ ਇੱਦਾਂ ਦੀ ਕੋਈ ਕਸਰ, ਉਹਨੂੰ ਉਹ ਵੀ ਗੁਰੂ ਗਰੀਬ ਨਵਾਜ ਅੰਤਰਜਾਮੀ ਦੀ ਕਿਰਪਾ ਨਾਲ ਠੀਕ ਹੋਇਆ। ਇਹਨੇ ਫਿਰ ਅਸੀਂ ਟਾਹਲਾ ਸਾਹਿਬ ਸ਼ਹੀਦੀ ਦੇਗ ਕਰਵਾਈ, ਬਾਬਾ ਨੋਹ ਸਿੰਘ ਸਾਹਿਬ ਜੀ ਦੇ ਸਥਾਨੇ ਤੇ ਜਾ ਕੇ ਸਿੰਘਾਂ ਕੋਲੋਂ ਅਰਦਾਸ ਕਰਵਾਈ। ਸਿੰਘਾਂ ਨੇ ਸਾਨੂੰ ਕਿਹਾ ਵੀ ਭਾਈ ਚੜ੍ਹਦੀ ਕਲਾ ਹੋਊਗੀ, ਅਸੀਂ ਬਸਤਰ ਲਵਾਂਗੇ, ਤੁਹਾਡਾ ਦੁੱਖ ਰੋਗ ਮਹਾਰਾਜ ਕੱਟਣਗੇ, ਫਿਰ ਅਸੀਂ ਬਸਤਰ ਲਵਾਂਗੇ। ਅਸੀਂ ਉਹਨਾਂ ਨੂੰ ਆਖਿਆ ਵੀ ਸੱਤ ਵਜੇ ਅਸੀਂ ਬਸਤਰ ਜ਼ਰੂਰ ਦੇਵਾਂਗੇ, ਗੁਰੂ ਸਾਹਿਬ ਕਿਰਪਾ ਕਰਨ। ਸੋ ਮਹਾਰਾਜ ਦੀ ਐਸੀ ਰਹਿਮਤ ਹੋਈ ਸਤਿਗੁਰੂ ਸੱਚੇ ਪਾਤਸ਼ਾਹ ਦੀ। ਉਸ ਤੋਂ ਬਾਅਦ ਮੇਰੇ ਫਿਰ ਟੈਸਟ ਹੋਏ, ਡਾਕਟਰ ਨੇ ਮੈਨੂੰ ਸੱਦਿਆ, ਮਹਾਰਾਜ ਦੀ ਰਹਿਮਤ ਹੋਈ, ਉਹਦੇ ਵਿੱਚ ਇੱਕ ਕਣ ਵੀ ਕੈਂਸਰ ਦਾ ਨਹੀਂ ਆਇਆ ਖਾਲਸਾ ਜੀ। ਇਹ ਬਾਣੀ ਦੇ ਅਭਿਆਸ ਨਾਲ, ਸਿੰਘਾਂ ਦੀ ਅਰਦਾਸ ਨਾਲ ਇਹ ਸਾਰੀ ਕਿਰਪਾ ਵਰਤੀ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਸਾਰਾ ਸੁੱਖ ਮਹਾਰਾਜ ਦਿੰਦੇ ਨੇ, ਦੁੱਖਾਂ ਨੂੰ ਮੇਟਦੇ ਨੇ। ਸਤਿਗੁਰ ਦੇ ਘਰ ਵਿੱਚ ਖਾਲਸਾ ਜੀ ਕੇਵਲ ਨਾਮ ਹੈ ਤੇ ਨਾਮ ਇੱਕ ਇਹੋ ਜਿਹੀ ਰੰਗਤ ਹੈ ਕਿ ਇੱਕ ਇਹੋ ਜਿਹੀ ਦਵਾਈ ਹੈ ਕਿ ਸਾਰੇ ਰੋਗਾਂ ਨੂੰ ਕੱਟ ਦਿੰਦੀ, ਸਾਰੇ ਦੁੱਖਾਂ ਨੂੰ ਕੱਟ ਦਿੰਦੀ। ਕੋਈ ਭਰੋਸਾ ਕਰਕੇ ਮਹਾਰਾਜ ਦੇ ਚਰਨਾਂ ਕਮਲਾਂ ਵੱਲ ਤੁਰੇ ਤਾਂ ਸਹੀ, ਮਹਾਰਾਜ ਵੱਲ ਮੁਖ ਕਰਕੇ ਚੱਲੇ ਤਾਂ ਸਹੀ, ਸਤਿਗੁਰ ਸੱਚੇ ਪਾਤਸ਼ਾਹ ਹਰ ਪ੍ਰਕਾਰ ਦਾ ਦੁੱਖ ਨਾਸ ਕਰ ਦਿੰਦੇ ਖਾਲਸਾ ਜੀ। ਫਿਰ ਉਹ ਭੈਣ ਕਹਿੰਦੀ ਮੈਂ ਪੰਜਾਂ ਸਿੰਘਾਂ ਨੂੰ ਬਸਤਰ ਦਿੱਤੇ, ਗੁਰੂ ਸਾਹਿਬ ਦੀ ਕਿਰਪਾ ਸਦਕਾ ਮਹਾਰਾਜ ਨੇ ਮੈਨੂੰ ਅਰੋਗ ਕੀਤਾ। ਜਿਹੜੀ ਚੀਜ਼ ਤੋਂ ਮੈਂ ਡਰ ਗਈ ਸਾਂ, ਪਰ ਮੇਰੇ ਅੰਦਰ ਮਹਾਰਾਜ ਦੀ ਬਾਣੀ ਨੇ ਬਲ ਪਾਇਆ। ਉਹ ਇੱਕੋ ਗੱਲ ਵਾਰ-ਵਾਰ ਮੈਨੂੰ ਕਹਿੰਦੀ ਸੀ, ਕਿ ਇਹੋ ਗੱਲ ਸੰਗਤ ਨੂੰ ਕਹਿਣਾ ਕਿ ਮਹਾਰਾਜ ਦੀ ਬਾਣੀ ਹੈ, ਇੱਕ ਸਬਰ ਰੱਖੋ, ਇੱਕ ਸੰਤੋਖ ਰੱਖੋ ਤੇ ਸ਼ਰਧਾ ਰੱਖੋ, ਸਤਿਗੁਰ ਦੀ ਬਾਣੀ ਤੁਹਾਨੂੰ ਜ਼ਰੂਰ ਫਲ ਦੇਵੇਗੀ। ਖਾਲਸਾ ਜੀ, ਜਿੱਦਾਂ ਆਪਾਂ ਕਿਸੇ ਘਰ ਕਿਸੇ ਦੇ ਥੱਲੇ ਦਿਹਾੜੀ ਕਰ ਲਈਏ, ਉਹ ਬੰਦਾ ਤੇ ਸਾਡੇ ਕਦੇ ਪੈਸੇ ਮਾਰ ਸਕਦਾ ਹੈ, ਪਰ ਜੇ ਇਹੀ ਘਾਲਣਾ, ਇਹੀ ਦਿਹਾੜੀ ਸਤਿਗੁਰੂ ਵੱਲ ਨੂੰ ਲਾ ਲਈਏ ਨਾ, ਬਾਣੀ ਪੜ੍ਹਨ ਵੱਲ ਲਾ ਲਈਏ, ਸਤਿਗੁਰੂ ਸੱਚੇ ਪਾਤਸ਼ਾਹ ਇੱਕ ਖੇਲ ਇੱਕ ਕਿੰਨ ਮਾਤਰ ਦੀ ਵੀ, ਇੱਕ ਤਿਲ ਮਾਤਰ ਦੀ ਵੀ ਜਿਹੜੀ ਘਾਲਣਾ ਸਾਡੀ ਮਹਾਰਾਜ ਉਹਨੂੰ ਭੁੱਲਦੇ ਨਹੀਂ, ਵਿਸਾਰਦੇ ਨਹੀਂ, ਉਹਦਾ ਫਲ ਸਾਨੂੰ ਜ਼ਰੂਰ ਦਿੰਦੇ। ਖਾਲਸਾ ਜੀ, ਬਾਣੀ ਨਹੀਂ ਪੜ੍ਹਨੀ ਆਉਂਦੀ, ਸਰਵਣ ਕਰ ਲਿਆ ਕਰੋ। ਨਹੀਂ ਸਰਵਣ ਕੀਤੀ ਜਾ ਸਕਦੀ ਬਹੁਤੀ, ਮੁਖੋਂ ਵਾਹਿਗੁਰੂ ਵਾਹਿਗੁਰੂ ਜਪੀ ਚੱਲੋ। ਇਹ ਵਾਹਿਗੁਰੂ ਮੰਤਰ ਪਰਮੇਸ਼ਰ ਦਾ ਸਰੂਪ ਹੈ। ਜਿਵੇਂ ਖਾਲਸਾ ਜੀ ਇੱਕ ਵੀਡੀਓ ਦੇ ਵਿੱਚ ਬੰਦਾ ਇੱਕ ਕਹਿ ਰਿਹਾ ਸੀ, ਮੈਂ ਸੁਣਦਾ ਸਾਂ, ਉਹ ਕਹਿੰਦਾ ਜਿਹੜਾ ਵਾਹਿਗੁਰੂ ਹੈ ਕ੍ਰਿਸ਼ਨ ਨੂੰ ਬੋਲਿਆ ਗਿਆ। ਨਹੀਂ ਖਾਲਸਾ ਜੀ, ਵਾਹਿਗੁਰੂ ਅਕਾਲ ਪੁਰਖ ਨਿਰੰਕਾਰ ਦਾ ਜਾਪ ਹੈ। ਇਹ ਕ੍ਰਿਸ਼ਨ ਹੁਣਾਂ ਤੋਂ ਕਦੇ ਪਹਿਲਾਂ ਦਾ ਬਣਿਆ ਹੋਇਆ, ਪਰ ਇਹਨੂੰ ਦੇਣ ਦੀ ਸਮਰੱਥਾ ਸਿਰਫ ਤੇ ਸਿਰਫ ਨਿਰੰਕਾਰ ਦੇ ਕੋਲ ਹੀ ਸੀ, ਉਹ ਤੋਂ ਬਿਨਾਂ ਇਹ ਮੰਤਰ ਦਿੱਤਾ ਨਹੀਂ ਸੀ ਜਾਂਦਾ। ਸੋ ਮਹਾਰਾਜ ਦੀ ਕਿਰਪਾ ਸਦਕਾ ਇਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵਿੱਚ ਹੀ ਐਡਾ ਬਲ ਸੀ ਜਿੱਡਾ ਇਹ ਮੰਤਰ ਮਹਾਰਾਜ ਨੇ ਦਿੱਤਾ। ਜਿੱਡੇ ਵੱਡੇ ਸਤਿਗੁਰੂ ਸਮਰੱਥ ਨੇ, ਜਿੱਡਾ ਵੱਡਾ ਕਲਯੁਗ ਹੈ, ਓਡਾ ਹੀ ਵੱਡਾ ਜਾਪ ਮਹਾਰਾਜ ਨੇ ਸ੍ਰਿਸ਼ਟੀ ਨੂੰ ਦਿੱਤਾ। ਪਰ ਲੋਕਾਂ ਨੇ ਇਹਨੂੰ ਤੁੱਛ ਜਿਹਾ ਜਾਣਿਆ ਕਿ ਵਾਹਿਗੁਰੂ ਕਹਿਣ ਨਾਲ ਕੀ ਹੋਵੇਗਾ। ਪਰ ਵਾਹਿਗੁਰੂ ਖਾਲਸਾ ਜੀ ਇੱਕ ਚੰਗਿਆਰੀ ਹੈ ਜਿਹੜੀ ਦੁੱਖਾਂ ਦੇ ਬਾਲਣ ਨੂੰ, ਦੁੱਖਾਂ ਦੇ ਜੰਗਲ ਨੂੰ ਸਾੜ ਕੇ ਸਵਾਹ ਕਰ ਸਕਦੀ ਹੈ। ਜਿਵੇਂ ਇੱਕ ਨਿੱਕੀ ਜਿਹੀ ਤੀਲੀ ਸਾਰੇ ਜੰਗਲ ਸਾੜ ਸਕਦੀ ਹੈ ਨਾ, ਏਦਾਂ ਵਾਹਿਗੁਰੂ ਦਾ ਛੋਟਾ ਜਿਹਾ ਮੰਤਰ ਜਿਹੜਾ ਸਾਨੂੰ ਲੱਗਦਾ ਹੈ, ਇਹ ਸੰਸਾਰ ਦੇ ਸਾਰੇ ਸੁੱਖਾਂ ਦੀ ਚਾਬੀ ਹੈ ਤੇ ਸਾਰੇ ਦੁੱਖਾਂ ਨੂੰ ਸਵਾਹ ਕਰਨ ਵਾਸਤੇ ਅੰਗਿਆਰੀ ਹੈ। ਸੋ ਮਹਾਰਾਜ ਦੇ ਜਾਪ ਨੂੰ ਕੰਠ ਵਿੱਚ ਵਸਾਓ, ਹਿਰਦੇ ਵਿੱਚ ਵਸਾਓ, ਧੁਨ ਵਿੱਚ ਵਸਾਓ, ਸੁਰਤ ਬਿਰਤ ਵਿੱਚ ਵਸਾਓ, ਤੁਹਾਨੂੰ ਆਪਣੇ ਆਪ ਪਤਾ ਲੱਗੇਗਾ ਕਿ ਵਾਹਿਗੁਰੂ ਮੰਤਰ ਵਿੱਚ ਜਾਪ ਦੀ ਸ਼ਕਤੀ ਕਿੰਨੀ। ਪਰ ਕੋਈ ਕਰਕੇ ਵੇਖੇ, ਕੋਈ ਪੰਜ ਦਿਨ ਕਰਦਾ ਫਿਰ ਕਹਿੰਦਾ ਮੇਰਾ ਚਿੱਤ ਨਹੀਂ ਕਰਦਾ, ਮੇਰੇ ਕੋਲ ਹੁੰਦਾ ਨਹੀਂ। ਭਾਈ ਦੋ ਮਹੀਨੇ, ਤਿੰਨ ਮਹੀਨੇ, ਛੇ ਮਹੀਨੇ ਕਰਕੇ ਵੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ ਕਿ ਵਾਹਿਗੁਰੂ ਮੰਤਰ 'ਚ ਤਾਕਤ ਕਿੰਨੀ ਹੈ। ਤੁਹਾਡੇ ਨਾ ਸੋਚਣ ਤੋਂ ਪਹਿਲਾਂ ਤੁਹਾਡਾ ਕਾਰਜ ਸਫਲ ਹੋਇਆ ਤਾਂ ਸਾਨੂੰ ਫੜ ਲਿਓ। ਮਹਾਰਾਜ ਦੇ ਜਾਪ ਵਿੱਚ ਬੇਅੰਤ ਸ਼ਕਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਪੂਰਿਆਂ ਨੇ ਪੂਰਾ ਜਾਪ ਦਿੱਤਾ। ਸੋ ਖਾਲਸਾ ਜੀ, ਮਹਾਰਾਜ ਕਿਰਪਾ ਕਰਨ। ਇਹ ਸਤਿਗੁਰੂ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਜੀ, ਜਿਨ੍ਹਾਂ ਨੇ ਸਾਨੂੰ ਵੱਡਾ ਮੰਤਰ ਦਿੱਤਾ ਹੈ। ਜਿਵੇਂ ਖਾਲਸਾ ਜੀ ਰਿਸ਼ੀ ਵਿਆਸ ਜੀ ਹੋਏ ਨੇ, ਉਹਨਾਂ ਦੇ ਚੇਲਿਆਂ ਨੇ ਉਹਨਾਂ ਨੂੰ ਪੁੱਛਣਾ ਕੀਤਾ, ਬਿਆਸ ਜੀ ਵੀ ਇਹ ਆਪਾਂ ਜਿਹੜਾ ਗੋਬਿੰਦ ਜਪਦੇ ਆ, ਰਾਮ ਜਪਦੇ ਆ, ਇਹਨਾਂ ਤੋਂ ਵੱਡਾ ਕੋਈ ਮੰਤਰ ਹੈ? ਉਹ ਕਹਿੰਦੇ ਵੀ ਮੰਤਰ ਤਾਂ ਹੈਗਾ। ਕਹਿੰਦੇ ਕਿਹੜਾ ਮੰਤਰ ਹੈ? ਉਹਨਾਂ ਨੇ ਦੱਸਣਾ ਕੀਤਾ ਵੀ ਅਸੀਂ ਬੋਲ ਨਹੀਂ ਸਕਦੇ ਉਸ ਮੰਤਰ ਬਾਰੇ। ਮਹਾਰਾਜ ਕਿਉਂ ਨਹੀਂ ਬੋਲ ਸਕਦੇ? ਕਹਿੰਦੇ ਅਸੀਂ ਬੋਲ ਤਾਂ ਨਹੀਂ ਸਕਦੇ ਕਿਉਂਕਿ ਇਹ ਸ੍ਰਿਸ਼ਟੀ ਦੇ ਪਰਮੇਸ਼ਰ ਨੇ ਪ੍ਰਗਟ ਨਹੀਂ ਕੀਤਾ। ਜਦੋਂ ਪ੍ਰਗਟ ਪਰਮੇਸ਼ਰ ਕਰੇਗਾ ਉਸ ਵੇਲੇ ਇਹ ਸ੍ਰਿਸ਼ਟੀ ਨੂੰ ਸਾਰਿਆਂ ਨੂੰ ਸੁੱਖ ਦੇਵੇਗਾ। ਮਹਾਰਾਜ ਉਹ ਕਿੱਡਾ ਕੁ ਵੱਡਾ ਮੰਤਰ ਹੋਵੇਗਾ? ਕਹਿੰਦੇ ਉਹ ਏਡਾ ਕੁ ਤਗੜਾ ਮੰਤਰ ਹੋਵੇਗਾ, ਉਹਦੇ ਅੱਗੇ ਮੰਤਰ ਸਾਰੇ ਹੀ ਫਿੱਕੇ ਹੋ ਜਾਣਗੇ। ਜਿਵੇਂ ਸੂਰਜ ਚੜ੍ਹੇ ਤੇ ਤਾਰੇ ਲੁਕ ਜਾਂਦੇ ਨੇ, ਏਦਾਂ ਉਹ ਮੰਤਰ ਪ੍ਰਗਟ ਹੋਣ ਤੇ ਮੰਤਰ ਪਰ ਜਿਹੜੇ ਬਾਕੀ ਅਲੋਪ ਹੋ ਜਾਣਗੇ, ਉਹ ਫਿੱਕੇ ਪੈ ਜਾਣਗੇ। ਉਹ ਮੰਤਰ ਵਿੱਚ ਐਸਾ ਤਾ ਐਸੀ ਤਾਕਤ ਹੈ। ਸੋ ਖਾਲਸਾ ਜੀ, ਉਹਨਾਂ ਨੇ ਪੁੱਛਣਾ ਕੀਤਾ ਸੀ, ਚਲੋ ਮਹਾਂਪੁਰਸ਼ੋ ਇਹ ਦੱਸ ਦਿਓ ਵੀ ਉਹ ਕਦੋਂ ਆਵੇਗਾ, ਕਦੋਂ ਪ੍ਰਗਟ ਹੋਵੇਗਾ? ਕਹਿੰਦੇ ਕਲਯੁਗ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਆਉਣਗੇ, ਉਹ ਨਿਰੰਕਾਰ ਦਾ ਸਰੂਪ ਹੋਣਗੇ, ਉਹ ਪ੍ਰਗਟ ਕਰਨਗੇ।
ਸੋ ਇਹ ਵਾਹਿਗੁਰੂ ਮੰਤਰ ਸੀ ਖਾਲਸਾ ਜੀ, ਵਾਹਿਗੁਰੂ ਮੰਤਰ ਬਾਰੇ ਉਹਨਾਂ ਗੱਲ ਕੀਤੀ ਸੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਸਤਿਗੁਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਦਾ ਭਾਈ ਅੱਜ ਦਿਹਾੜਾ ਸੀ। ਮਹਾਰਾਜ ਨੂੰ ਕੋਟਾਨ ਕੋਟ ਨਮਸਕਾਰ ਹੈ, ਨਮਨ ਹੈ, ਜਿਨ੍ਹਾਂ ਸਤਿਗੁਰਾਂ ਨੇ ਸਾਡੇ ਵਾਸਤੇ ਪੂਰਨੇ ਪਾਏ, ਸਾਡੇ ਵਾਸਤੇ ਬਾਣੀ ਰਚੀ। ਧੰਨ ਮਹਾਰਾਜ ਜੀ, ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ ਮਹਾਰਾਜ, ਰੋਮ ਰੋਮ ਕਰਕੇ ਸ਼ੁਕਰਾਨਾ ਹੈ ਸਤਿਗੁਰੂ ਜੀ। ਉਹ ਕਿਹੜੀ ਜੀਭਾ ਹੈ, ਕਿੱਥੋਂ ਮਿਲੇ, ਜਿਹਦੇ ਨਾਲ ਆਪ ਜੀ ਦੀ ਕੀਰਤੀ, ਆਪ ਜੀ ਦਾ ਜਸ ਗਾਈਏ। ਪਿਆਰੇ ਸਤਿਗੁਰੂ ਜੀ, ਆਪ ਜੀ ਤੋਂ ਵੱਡਾ ਸੁੱਚਾ ਹੋਰ ਕੋਈ ਨਹੀਂ, ਕੋਈ ਮਹਾਰਾਜ ਆਪ ਜੀ ਤੋਂ ਉੱਚਾ ਨਹੀਂ। ਹੇ ਦੀਨ ਦੁਨੀ ਦੇ ਮਾਲਕ, ਸਾਨੂੰ ਚਰਨਾਂ ਕਮਲਾਂ ਨਾਲ ਜੋੜ, ਅਸੀਂ ਤੇਰੀ ਕੀਰਤੀ ਗਾਈਏ, ਨਾਮ ਜਪੀਏ, ਅਭਿਆਸ ਕਰੀਏ। ਸਤਿਗੁਰੂ ਇਹੋ ਲੋਕਾਈ ਨੂੰ ਬਖਸ਼ਣਾ ਕਰੋ। ਸੋ ਜਿਵੇਂ ਉਹ ਭੈਣ ਦੇ ਰੋਗ ਮਹਾਰਾਜ ਰੋਗ ਕੱਟ ਕੇ ਰੋਗੀ ਕੀਤਾ, ਉਵੇਂ ਸਤਿਗੁਰੂ ਸਾਰੀ ਸ੍ਰਿਸ਼ਟੀ ਦਾ ਹਉਮੈ ਦਾ ਰੋਗ ਕੱਟ ਕੇ ਮਹਾਰਾਜ ਨਾਮ ਨਾਲ ਜੋੜੋ। ਸਤਿਗੁਰੂ ਦਇਆ ਕਰੋ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦੋ ਮੁਰੀਦੋ, ਚੜ੍ਹਦੀ ਕਲਾ ਕਰਨੀ, ਖਾਲਸੇ ਪੰਥ ਦੀ ਸਦਾ ਜੈ ਜੈਕਾਰ ਹੋਵੇ। ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।